ਪੰਜਾਬ ਚ ਇਹਨਾਂ ਵਾਹਨਾਂ ਤੇ ਲੱਗੀ ਸਖਤ ਪਾਬੰਦੀ ਉਲੰਘਣਾ ਕਰਨ ਤੇ ਤੁਹਾਨੂੰ ਲੱਗ ਸਕਦਾ ਹੈ 10000 ਰੁਪਏ ਤੱਕ ਦਾ ਜੁਰਮਾਨਾ ਵਾਹਨ ਚਾਲਕਾਂ ਲਈ ਅਹਿਮ ਖਬਰ ਸਾਹਮਣੇ ਆਈ ਹੈ ਜੇਕਰ ਤੁਸੀਂ ਨਿਯਮਾਂ ਦੀ ਉਲੰਘਣਾ ਕਰਦੇ ਹੋ ਤੁਹਾਨੂੰ 10000 ਰੁਪਏ ਦਾ ਜੁਰਮਾਨਾ ਹੋ ਸਕਦਾ ਹੈ ਚੰਡੀਗੜ੍ਹ ਟ੍ਰੈਫਿਕ ਪੁਲਿਸ ਨੇ ਸ਼ਹਿਰ ਵਿੱਚ ਵਾਹਨਾਂ ਵਿੱਚ ਗੈਰ ਕਾਨੂੰਨੀ ਤੌਰ ਤੇ ਵੱਡੇ ਜਾਂ ਫਿਰ ਸੋਦੇ ਹੋਏ ਟਾਇਰ ਲਗਾਉਣ ਵਾਲਿਆਂ ਵਿਰੁੱਧ ਸਖਤ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਪਰ ਹੁਣ ਜੇਕਰ ਕਿਸੇ ਵੀ ਵਾਹਨ ਵਿੱਚ ਨਰਤ ਟਾਇਰ ਦੇ ਆਕਾਰ ਤੋਂ ਵੱਡੇ ਜਾਂ ਫਿਰ ਚੋੜੇ ਟਾਇਰ ਪਾਏ ਜਾਂਦੇ ਨੇ ਤਾਂ ਵਾਹਨ ਮਾਲਕਾਂ ਨੂੰ 10000 ਰੁਪਏ ਤੱਕ ਦਾ ਜੁਰਮਾਨਾ ਕੀਤਾ ਜਾ ਸਕਦਾ ਹੈ ਅਤੇ ਵਾਹਨ ਨੂੰ ਜ਼ਬਤ ਵੀ ਕੀਤਾ ਜਾ ਸਕਦਾ ਹੈ। ਟ੍ਰੈਫਿਕ ਮਾਰਸ਼ਲ ਬਲਜੀਤ ਸਿੰਘ ਨੇ ਇਸ ਸਬੰਧੀ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਜੇਕਰ ਕਿਸੇ ਵਾਹਨ ਦੇ ਟਾਇਰ ਉਸ ਦੇ ਸਰੀਰ ਜਾਂ ਫਿਰ ਚੈਸਿਸ ਤੋਂ ਬਾਹਰ ਨਿਕਲਦੇ ਨੇ ਤਾਂ ਉਹਨਾਂ ਵਿੱਚ ਕੋਈ ਢਾਂਚਾਗਤ ਬਦਲਾਅ ਕੀਤਾ ਗਿਆ ਹੈ ਜੋ ਕੰਪਨੀ ਦੁਆਰਾ ਮਨਜ਼ੂਰ ਨਹੀਂ ਹੈ ਤਾਂ ਇਸ ਨੂੰ ਮੋਟਰ ਵਾਹਨ ਐਕਟ ਦੀ ਉਲੰਘਣਾ ਮੰਨਿਆ ਜਾਵੇਗਾ ਤੇ ਉਹਨਾਂ ਇਹ ਵੀ ਕਿਹਾ ਹੈ ਕਿ ਅਜਿਹੇ ਟਾਹਰ ਵਾਹਨ ਦੇ ਸੰਤੁਲਨ ਅਤੇ ਸੁਰੱਖਿਆ ਲਈ ਜਿਹੜੇ ਕਿ ਖਤਰਨਾਕ ਹੋ ਸਕਦੇ ਨੇ ਇਹ ਤੇਜ਼ ਰਫਤਾਰ ਦੇ ਝਟਕੇ ਲਗਾ ਸਕਦੇ ਨੇ ਜੋ ਡਰਾਈਵਰ ਅਤੇ ਹੋਰ ਸੜਕ ਭੋਗਤਾਵਾਂ ਦੀ ਜਾਨ ਨੂੰ ਖਤਰਾ ਪੈਦਾ ਕਰ ਸਕਦੇ ਨੇ ਇਸ ਦੇ ਨਾਲ ਹੀ ਸੈਕਟਰ 45 ਦੇ ਕੁਝ ਦੁਕਾਨਦਾਰਾਂ ਨੇ ਟ੍ਰੈਫਿਕ ਪੁਲਿਸ ਤੇ ਬਿਨਾਂ ਕਾਰਨ ਚਲਾਨ ਕਰਨ ਦਾ ਦੋਸ਼ ਲਗਾਇਆ ਇਸ ਸੰਬੰਧੀ ਟ੍ਰੈਫੀ ਪਾਕ ਦਾ ਕਹਿਣਾ ਹੈ ਕਿ ਇਹ ਕਾਰਵਾਈ ਪੂਰੀ ਤਰ੍ਹਾਂ ਕਾਨੂੰਨੀ ਤਰੀਕੇ ਨਾਲ ਕੀਤੀ ਜਾ ਰਹੀ ਹੈ ਹਰ ਚਲਾਣ ਦਾ ਨਿਪਟਾਰਾ ਅਦਾਲਤ ਰਾਹੀਂ ਹੀ ਕੀਤਾ ਚਾਹੁੰਦਾ ਹੈ ਟ੍ਰੈਫੀ ਪਾਕ ਦੇ ਡਰਾਈਵਰਾਂ ਨੂੰ ਇਹ ਵੀ ਕਿਹਾ ਗਿਆ ਕਿ ਟਾਇਰ ਦੇ ਆਕਾਰ ਅਤੇ ਹਵਾ ਦੇ ਦਬਾਅ ਸੰਬੰਧੀ ਜਾਣਕਾਰੀ ਵਾਹਨ ਦੇ ਡਰਾਈਵਰ ਵਾਲੇ ਪਾਸੇ ਚਿਪਕਾਈ ਜਾਵੇ ਪੰਜਾਬ 'ਚ ਇਹਨਾਂ ਵਾਹਨਾਂ ਤੇ ਲੱਗੀ ਸਖਤ ਪਾਬੰਦੀ ਉਲੰਘਣਾ ਕਰਨ ਤੇ ਤੁਹਾਨੂੰ ਲੱਗ ਸਕਦਾ ਹੈ 10000 ਰੁਪਏ ਤੱਕ ਦਾ ਜੁਰਮਾਨਾ ਵਾਹਨ ਚਾਲਕਾਂ ਲਈ ਅਹਿਮ ਖਬਰ ਸਾਹਮਣੇ ਆਈ ਹੈ ਜੇਕਰ ਤੁਸੀਂ ਨਿਯਮਾਂ ਦੀ ਉਲੰਘਣਾ ਕਰਦੇ ਹੋ ਤੁਹਾਨੂੰ 10000 ਰੁਪਏ ਦਾ ਜੁਰਮਾਨਾ ਹੋ ਸਕਦਾ ਹੈ ਚੰਡੀਗੜ੍ਹ ਟ੍ਰੈਫਿਕ ਪੁਲਿਸ ਨੇ ਸ਼ਹਿਰ ਵਿੱਚ ਵਾਹਨਾਂ ਵਿੱਚ ਗੈਰ ਕਾਨੂੰਨੀ ਤੌਰ ਤੇ ਵੱਡੇ ਜਾਂ ਫਿਰ ਸੋਦੇ ਹੋਏ ਟਾਇਰ ਲਗਾਉਣ ਵਾਲਿਆਂ ਵਿਰੁੱਧ ਸਖਤ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਪਰ ਹੁਣ ਜੇਕਰ ਕਿਸੇ ਵੀ ਵਾਹਨ ਵਿੱਚ ਨਿਯਤ ਟਾਇਰ ਦੇ ਆਕਾਰ ਤੋਂ ਵੱਡੇ ਜਾਂ ਫਿਰ ਚੋੜੇ ਟਾਇਰ ਪਾਏ ਜਾਂਦੇ ਨੇ ਤਾਂ ਵਾਹਨ ਮਾਲਕਾਂ ਨੂੰ 10000 ਰੁਪਏ ਤੱਕ ਦਾ ਜੁਰਮਾਨਾ ਕੀਤਾ ਜਾ ਸਕਦਾ ਹੈ ਅਤੇ ਵਾਹਨ ਨੂੰ ਜਬਤ ਵੀ ਕੀਤਾ ਜਾ ਸਕਦਾ ਹੈ। ਟ੍ਰੈਫਿਕ ਮਾਰਸ਼ਲ ਬਲਜੀਤ ਸਿੰਘ ਨੇ ਇਸ ਸਬੰਧੀ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਜੇਕਰ ਕਿਸੇ ਵਾਹਨ ਦੇ ਟਾਇਰ ਉਸ ਦੇ ਸ਼ਰੀਰ ਜਾਂ ਫਿਰ ਚੈਸਿਸ ਤੋਂ ਬਾਹਰ ਨਿਕਲਦੇ ਨੇ ਤਾਂ ਉਹਨਾਂ ਵਿੱਚ ਕੋਈ ਢਾਂਚਾਗਤ ਬਦਲਾਅ ਕੀਤਾ ਗਿਆ ਜੋ ਕੰਪਨੀ ਦੁਆਰਾ ਮਨਜ਼ੂਰ ਨਹੀਂ ਹੈ ਤਾਂ ਇਸ ਨੂੰ ਮੋਟਰ ਵਾਹਨ ਐਕਟ ਦੀ ਉਲੰਘਣਾ ਮੰਨਿਆ ਜਾਵੇਗਾ ਤੇ ਉਹਨਾਂ ਇਹ ਵੀ ਕਿਹਾ ਹੈ ਕਿ ਅਜਿਹੇ ਟਾਇਰ ਵਾਹਨ ਦੇ ਸੰਤੁਲਨ ਅਤੇ ਸੁਰੱਖਿਆ ਲਈ ਜਿਹੜੇ ਕਿ ਖਤਰਨਾਕ ਹੋ ਸਕਦੇ ਨੇ। ਇਹ ਤੇਜ਼ ਰਫ਼ਤਾਰ ਦੇ ਝਟਕੇ ਲਗਾ ਸਕਦੇ ਨੇ ਜੋ ਡਰਾਈਵਰ ਅਤੇ ਹੋਰ ਸੜਕ ਭੋਗਤਾਵਾਂ ਦੀ ਜਾਨ ਨੂੰ ਖਤਰਾ ਪੈਦਾ ਕਰ ਸਕਦੇ ਨੇ ਇਸ ਦੇ ਨਾਲ ਹੀ ਸੈਕਟਰ 45 ਦੇ ਕੁਝ ਦੁਕਾਨਦਾਰਾਂ ਨੇ ਟ੍ਰੈਫਿਕ ਪੁਲਿਸ ਤੇ ਬਿਨਾਂ ਕਾਰਨ ਚਲਾਨ ਕਰਨ ਦਾ ਦੋਸ਼ ਲਗਾਇਆ ਇਸ ਸਬੰਧੀ ਟ੍ਰੈਫੀ ਭਾਗ ਦਾ ਕਹਿਣਾ ਹੈ ਕਿ ਇਹ ਕਾਰਵਾਈ ਪੂਰੀ ਤਰ੍ਹਾਂ ਕਾਨੂੰਨੀ ਤਰੀਕੇ ਨਾਲ ਕੀਤੀ ਜਾ ਰਹੀ ਹੈ ਹਰ ਚਲਾਨ ਦਾ ਨਿਪਟਾਰਾ ਅਦਾਲਤ ਰਾਹੀਂ ਹੀ ਕੀਤਾ ਜਾ ਚਾਹੁੰਦਾ ਹੈ ਟ੍ਰੈਫਿਕ ਪੁਆਕ ਦੇ ਡਰਾਈਵਰਾਂ ਨੂੰ ਇਹ ਵੀ ਕਿਹਾ ਗਿਆ ਕਿ ਟਾਇਰ ਦੇ ਆਕਾਰ ਅਤੇ ਹਵਾ ਦੇ ਦਬਾਅ ਸੰਬੰਧੀ ਜਾਣਕਾਰੀ ਵਾਹਨ ਦੇ ਡਰਾਈਵਰ ਵਾਲੇ ਪਾਸੇ ਚਿਪਕਾਈ ਜਾਵੇ।